ਜਿਹਦੇ ਵਿੱਚੋਂ ਕੋਈ ਤਿੰਨ ਚਾਰ ਕਨਾਲਾਂ ਇਹਨਾਂ ਨੇ Organic ਕੀਤਾ ਜਮਾਂ ਲਸਣ। ਜਾਣਕਾਰੀ ਦਿਓ ਜਿਹੜੇ ਨਵੇਂ ਭਰਾ ਕੋਈ ਲਸਣ ਦੀ ਖੇਤੀ ਕਰਨਾ ਚਾਹੁੰਦੇ ਆ।
ਹੁਣ ਕਈ ਕਿਸਾਨ ਵੀਰ ਇਹਨਾਂ ਨੂੰ ਪਟਾਈ ਵੇਲੇ ਬੜੀ ਮਾਰ ਖਾਂਦੇ ਆ, ਕੁਛ ਨਹੀਂ ਕਰਨ ਦੀ ਲੋੜ ਹੁੰਦੀ।
ਹੂੰ
ਜਦੋਂ ਤੀਜੇ ਦਿਨ ਆਉਂਗੇ ਤੁਸੀਂ, ਥੋੜ੍ਹਾ ਛਿਲਕਾ ਨਾ ਲੈਣ ਲੱਗ ਪਊਗਾ ਆ ਕਰਕੇ।
ਠੀਕ ਹੈ ਜੀ।
ਤੇਰਾ ਅੱਜ ਹੀ ਪੱਟਿਆ, ਥੋੜ੍ਹਾ ਛਿਲਕਾ ਉੱਤੋਂ ਲੈਣ ਲੈਣ ਲੱਗ ਪਿਆ ਐਂ ਕਰਕੇ, ਤਾਂ ਤੁਹਾਡਾ ਲਸਣ ਇਹ ਪਟਾਈ ਯੋਗ ਹੈ।
ਹਾਂ ਹਾਂ
ਇਹ ਚੀਜ਼ਾਂ ਦਾ ਸਾਨੂੰ ਦੂਜਾ ਇਹ ਲਸਣ ਜਿਹੜਾ ਲਾਲ ਹੈ, ਇਹਦੇ 'ਚ ਤੇਲ ਦੀ ਮਾਤਰਾ ਵੱਧ ਕਰਕੇ ਛਿੱਲਣਾ ਬੜਾ ਸੌਖਾ। ਸਾਡੀਆਂ ਜਿਹੜੀਆਂ ਘਰੇਲੂ ਭੈਣਾਂ ਹੈ, ਸਾਡੀਆਂ ਮਾਤਾਵਾਂ ਹੈ, ਸਭ ਤੋਂ ਵੱਧ ਸਾਡਾ ਮਾਲਵਾ ਜਿਹੜਾ ਬੈਲਟ ਹੈ, ਸਭ ਤੋਂ ਵੱਧ ਉਹ ਇਹ ਲਾਲ ਲਸਣ ਨੂੰ ਪਸੰਦ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਵੇਚਦੇ ਟਰਾਲੀਆਂ 'ਚ ਹੈ ਕਿਸਾਨ, ਤੇ ਮਾਰ ਕਿਤੇ ਕਰਨੇ, ਅਸੀਂ ਵੇਚਦੇ ਟਰਾਲੀਆਂ 'ਚ, ਲਿਆਉਣੇ ਲਿਫਾਫਿਆਂ 'ਚ।
ਹਾਂ ਹਾਂਜੀ ਕਿਸਾਨ ਵੀਰੋ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਡਾਕਟਰ ਮਨਜੀਤ ਸਿੰਘ ਦੇ ਖੇਤ ਵਿੱਚ, ਜਿਨ੍ਹਾਂ ਦੀ ਤਕਰੀਬਨ ਲਸਣ ਦੀਆਂ ਕੋਈ ਚਾਰ ਪੰਜ ਵੈਰਾਈਟੀਆਂ ਲਾਈਆਂ ਹੋਈਆਂ, ਜਿਹਦੇ ਵਿੱਚੋਂ ਕੋਈ ਤਿੰਨ ਚਾਰ ਕਨਾਲਾਂ ਇਹਨਾਂ ਨੇ Organic ਕੀਤਾ ਜਮਾਂ ਲਸਣ। ਆ ਬੈੱਡ ਦੇਖ ਸਕਦੇ ਹੋ ਜੀ, ਮਲਚਿੰਗ ਕੀਤੀ ਵੀ ਆ ਉੱਤੇ ਪਰਾਲੀ ਨਾਲ। ਤੇ ਅੱਜ ਪੂਰੀ ਗੱਲਬਾਤ ਆ ਜਿਹੜੀ ਡਾਕਟਰ ਸਾਹਿਬ ਨਾਲ ਕਰਦੇ ਆ ਵੀ ਕਿੰਨੇ ਚਿਰ ਦੀ ਖੇਤੀ ਆ ਤੇ ਕਿੰਨੇ ਟਾਈਮ ਬਾਅਦ ਇਹਨੂੰ ਪੱਟਣਾ ਚਾਹੀਦਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਪਰਮਜੀਤ ਤੁਹਾਨੂੰ।
ਹਾਂਜੀ ਡਾਕਟਰ ਸਾਹਿਬ, ਲਸਣ ਬਾਰੇ ਅੱਜ ਜਾਣਕਾਰੀ ਦਿਓ, ਜਿਹੜੇ ਨਵੇਂ ਭਰਾ ਕੋਈ ਲਸਣ ਦੀ ਖੇਤੀ ਕਰਨਾ ਚਾਹੁੰਦੇ ਆ, ਵੀ ਕਿੰਨੇ ਚਿਰ ਦੀ ਇਹ ਖੇਤੀ ਆ, ਕਿੰਨਾ ਟਾਈਮ ਨਹੀਂ ਇਹਨੂੰ ਪੱਟਣਾ ਚਾਹੀਦਾ, ਤੇ ਇਹਦਾ ਜਿਹੜਾ ਸੀਡ ਤੁਸੀਂ ਤਿਆਰ ਕੀਤਾ ਲਾਲ ਰੰਗ ਦਾ ਆਹ ਤੁਹਾਡਾ, ਇਹ ਛਾਵੇਂ ਸੁਕਾ ਰਹੇ ਹੋ ਤੁਸੀਂ, ਤੇ ਇਹ ਤੁਸੀਂ ਸੀਡ ਕਦੋਂ ਜਿਹੜੇ ਭਰਾਵਾਂ ਨੇ ਕੋਈ ਲਸਣ ਦੀ ਖੇਤੀ ਕਰਨੀ ਆ ਤੇ ਉਹਨਾਂ ਨੂੰ ਤੁਸੀਂ ਕਦੋਂ ਦੇ ਸਕਦੇ ਹੋ?
ਹਾਂਜੀ ਹਾਂਜੀ। ਇਹ ਲਸਣ ਦੀ ਜਿਹੜੀ ਇੱਕ ਤਾਂ ਗੱਲ ਹੈ ਵੀ ਇਹ ਅਸੀਂ ਬੀਜਿਆ ਸੀਗਾ ਪੰਦਰਾਂ ਅਕਤੂਬਰ ਨੂੰ ਅਤੇ ਅੱਜ ਹੋ ਗਈ ਮੈਨੂੰ ਤੇਈ ਤਰੀਕ, ਛੇ ਮਹੀਨੇ ਤੋਂ ਉੱਪਰ ਹੋ ਗਿਆ ਸਮਾਂ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ। ਛੇ ਮਹੀਨਿਆਂ ਤੋਂ ਉੱਤੇ ਇਹਨਾਂ ਦਾ ਜਿਹੜਾ ਟਾਈਮ ਟੇਬਲ ਹੋ ਗਿਆ।
ਹਾਂ, ਹਫ਼ਤਾ ਹਫ਼ਤਾ ਹੀ ਹੋ ਗਿਆ ਉੱਤੇ। ਹਾਂਜੀ, ਹਫ਼ਤਾ ਉੱਤੇ ਹੋ ਗਿਆ।
ਠੀਕ ਹੈ ਜੀ।
ਜੇ ਅਸੀਂ ਨੂੰ ਹੁਣ ਕਈ ਕਿਸਾਨ ਵੀਰ ਇਹਨਾਂ ਨੂੰ ਪਟਾਈ ਵੇਲੇ ਬੜੀ ਮਾਰ ਖਾਂਦੇ ਆ।
ਹੂੰ
ਜੇ ਤੁਸੀਂ ਲਸਣ ਪੱਟਣਾ ਨਾ, ਤੁਸੀਂ ਲਸਣ ਦੀ ਪਟਾਈ ਤੋਂ ਚਾਰ ਪੰਜ ਦਿਨ ਪਹਿਲਾਂ, ਜਿਵੇਂ ਆਹ ਤੁਹਾਡਾ ਗੰਢਾ ਪਿਆ, ਇਹਨੂੰ ਪੱਟ ਕੇ ਰੱਖ ਦਿਓ ਐਂ ਕਰਕੇ, ਪੱਟ ਕੇ ਉੱਥੇ ਰੱਖ ਦੇਣਾ ਬਾਣ 'ਚ ਹੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕਹਿਰਾ ਕਹਿਰਾ ਪਿਆ ਰਵੇ।
ਜਦੋਂ ਹਾਂ ਇੱਕ ਦੋ ਗੰਢੇ ਪੱਟ ਕੇ ਰੱਖ ਦਿਓ ਬਸ, ਜਦੋਂ ਪਟਾਈ ਤੋਂ ਪਹਿਲਾਂ ਇੱਕ ਇਹ ਗੁੱਠ ਤੋਂ ਪੱਟ ਲਓ, ਗਾਂਹ ਵਾਲੀ ਗੁੱਠ ਤੋਂ ਪੱਟ ਲਓ, ਉੱਥੇ ਰੱਖ ਦਿਓ ਪੱਟ ਕੇ, ਇਹਨੂੰ ਕੁਛ ਨਹੀਂ ਕਰਨ ਦੀ ਲੋੜ ਹੁੰਦੀ।
ਠੀਕ ਹੈ। ਹੂੰ
ਜਦੋਂ ਤੀਜੇ ਦਿਨ ਆਉਂਗੇ ਤੁਸੀਂ, ਥੋੜ੍ਹਾ ਛਿਲਕਾ ਨਾ ਲੈਣ ਲੱਗ ਪਊਗਾ ਆ ਕਰਕੇ।
ਠੀਕ ਹੈ ਜੀ।
ਤੇਰਾ ਅੱਜ ਹੀ ਪੱਟਿਆ, ਥੋੜ੍ਹਾ ਛਿਲਕਾ ਉੱਤੋਂ ਲੈਣ ਲੈਣ ਲੱਗ ਪਿਆ ਐਂ ਕਰਕੇ, ਤਾਂ ਤੁਹਾਡਾ ਲਸਣ ਇਹ ਪਟਾਈ ਯੋਗ ਹੈ।
ਹਾਂ ਹਾਂ ਠੀਕ ਹੈ।
ਜੇ ਤੁਹਾਡੇ ਨੀਲ ਜੇ ਪੈ ਗਏ ਐਂ ਕਰਕੇ, ਨੀਲ ਜੇ ਪੈ ਜਾਣਗੇ ਜਿਵੇਂ ਠੰਡ ਨਾ ਪੈਂਦੀ ਹੈ, ਅਤੇ ਫਿਰ ਤੁਹਾਡਾ ਲਸਣ ਪੱਟਣ ਵਾਲਾ ਨਹੀਂ, ਕੱਚਾ ਹਜੇ।
ਹੂੰ ਠੀਕ ਹੈ ਜੀ।
ਕਿਉਂਕਿ ਇਹ ਜਿਹੜਾ ਮੌਸਮ, ਜਿਹੜੀ ਨਾ ਖੇਤੀ ਹੈ ਸਾਰੀ ਮੌਸਮ 'ਤੇ ਹੈ, ਇਹਦੇ 'ਚ ਇਹ ਸਾਰੀ ਨੇਚਰ 'ਤੇ ਹੈ, ਕੁਦਰਤ 'ਤੇ ਡਿਪੈਂਡ ਹੈ।
ਠੀਕ ਹੈ ਜੀ।
ਜੇ ਠੰਡ ਲੰਮੀ ਪੈ ਗਈ, ਕਣਕਾਂ ਸਾਡੀਆਂ ਲੇਟ ਆ ਪੰਦਰਾਂ ਦਿਨ।
ਹੂੰ ਐਤਕੀ ਮੌਸਮ ਠੰਡਾ ਰਹਿ ਗਿਆ।
ਹਾਂ, ਸਾਡਾ ਲਸਣ ਵੀ ਆਮ ਲੋਕ ਕਹਿੰਦੇ ਯਾਰ ਲਸਣ ਨੂੰ ਨਾ ਵਿਸਾਖਿਆ ਨਾ ਜਾਵੇ ਲਸਣ, ਵਿਸਾਖਿਆ ਮਤਲਬ ਵੀ ਉਹ ਤੇਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਪੱਟ ਲਓ।
ਠੀਕ ਹੈ।
ਤੇਰਾਂ ਅਪ੍ਰੈਲ ਦਾ ਕੋਈ ਮਤਲਬ ਨਹੀਂ ਗਾ।
ਠੀਕ ਹੈ ਜੀ।
ਹਾਂ, ਕਈਆਂ ਨੇ ਨਾ ਆਹ ਕਹਿੰਦਾ ਯਾਰ ਲਸਣ ਵਿਸਾਖਿਆ ਜਾਊਗਾ, ਪੁਰਾਣੇ ਬਜ਼ੁਰਗਾਂ ਨੇ ਕਿਹਾ ਲਸਣ ਵਿਸਾਖਿਆ ਜਾਊਗਾ ਜੀ, ਚੇਤ ਚੇਤ ਦੇ ਮਹੀਨੇ ਪੱਟ ਲਓ।
ਹੂੰ।
ਉਹ ਕੱਚਾ ਪੱਟ ਲੈਂਦੇ, ਉਹ ਘਰੇ ਪਿਆ ਖਰਾਬ ਹੋ ਜਾਂਦਾ।
ਠੀਕ ਹੈ ਜੀ।
ਕਈ ਹੁਣ ਕਣਕ ਦੇ ਵਿੱਚ ਜ਼ਿਆਦਾ ਬੀਜੀ ਹੋ ਜਾਂਦੀ ਆ ਅਤੇ ਉਹ ਬਾਹਲੀ ਲੇਟ ਕਰਦੇ ਆ, ਫਿਰ ਖਰਾਬ ਹੋ ਜਾਂਦਾ, ਪੱਟਣ ਨਾਲੋਂ ਲੇਟ ਹੋ ਜਾਂਦੀ, ਉਹ ਤੁਰੀਆਂ ਖਿੱਲਰ ਜਾਂਦੀਆਂ।
ਉਹ ਪੱਟਣ ਨਾਲੋਂ ਲੇਟ ਹੋ ਜਾਂਦੇ, ਉਹ ਵੀ ਖਰਾਬ ਹੋ ਜਾਂਦੇ। ਹੂੰ।
ਇਹ ਕਰਕੇ ਪਟਾਈ ਬਾਰੇ ਤੁਹਾਨੂੰ ਸਮਾਂ ਹੋਣਾ ਚਾਹੀਦਾ। ਇਹ ਕੀ ਜੇ ਜ਼ਿਆਦਾ ਜ਼ਿਆਦਾ ਗਰਮੀ ਪੈ ਜਾਂਦੀ ਤੇ ਇਹਨੇ ਅੱਜ ਤੋਂ ਮਹੀਨਾ ਪਹਿਲਾਂ ਤਿਆਰ ਹੋ ਜਾਣਾ ਸੀ, ਪਿਛਲੇ ਸਾਲ ਗਰਮੀ ਵੱਧ ਪੈ ਗਈ ਸੀ ਅਤੇ ਐਤਕੀ ਇਹ ਥੋੜ੍ਹਾ ਲੰਮਾ ਸਮਾਂ ਲੈ ਗਿਆ।
ਠੀਕ ਹੈ ਜੀ। ਇਸ ਟਾਈਮ ਹੁਣ ਤਿਆਰ ਹੋ ਗਿਆ ਜੀ ਇਹ ਪੱਟਣ ਯੋਗ?
ਇਹ ਲਸਣ ਤਿਆਰ ਆ ਜੀ। ਹਾਂ, ਇਹਨੂੰ ਕੋਈ ਯੂਰੀਆ ਨਹੀਂ ਪਾਈ, ਇਕੱਲਾ ਸੀਡ ਪਰਪਸ ਵਾਸਤੇ ਬੀਜਿਆ ਸੀਗਾ।
ਠੀਕ ਹੈ ਜੀ।
ਅਸੀਂ ਜਦੋਂ ਪਹਿਲਾਂ ਪਹਿਲਾਂ ਸ਼ੁਰੂ ਕੀਤਾ ਸੀ ਕੰਮ ਤੇ ਉਦੋਂ ਅਸੀਂ ਕਹਿੰਦੇ ਯੂਰੀਆ ਜਾਰੀਆ ਪਾ ਲਓ, ਇਹਦੀ ਉੱਗਣ ਸ਼ਕਤੀ ਹਾਲੀ ਸੱਠ ਪਰਸੈਂਟ ਆਉਂਦੀ, ਸੱਤਰ ਪਰਸੈਂਟ।
ਜੇ ਯੂਰੀਆ ਪਾਉਂਗੇ ਤਾਂ।
ਹਾਂ, ਜਦੋਂ ਯੂਰੀਆ ਅਸੀਂ ਓਵਰ ਗੰਢਾ ਝਾੜ ਤਾਂ ਵੱਧ ਜਾਂਦਾ, ਪਰ ਇਹ ਇਹਦੇ ਖਾਣ ਦੇ ਗੁਣ ਵੀ ਘਟਦੇ ਆ ਅਤੇ ਬੀਜ ਵਾਲੇ ਗੁਣ ਵੀ ਘਟਦੇ ਆ।
ਹੂੰ। ਹੂੰ। ਠੀਕ ਹੈ ਜੀ।
ਜਦੋਂ ਅਸੀਂ ਬੀਜ ਲੋਕਾਂ ਨੂੰ ਵੇਚਤਾ, ਉਹਨਾਂ ਨੇ ਲਾ ਲਿਆ ਅਤੇ ਬੂਟੇ ਰਹਿ ਗਏ ਚਾਲੀ ਪਰਸੈਂਟ, ਕਈ ਸੱਠ ਪਰਸੈਂਟ ਬੂਟੇ ਰਹਿੰਦੇ ਆ, ਕੋਈ ਰੰਬੀ ਰੁੰਬੀ ਨਾਲ ਗੁੱਡੇ ਮਰ ਜਾਂਦੇ ਆ।
ਠੀਕ ਹੈ ਜੀ।
ਅਤੇ ਝਾੜ ਤਾਂ ਬੂਟਿਆਂ ਨੇ ਦੇਣਾ, ਜੇ ਤੁਹਾਡੀ ਫਸਲ ਦੇ ਨੰਬਰ ਆਫ ਪਲਾਂਟ ਪੂਰੇ ਆ ਅਤੇ ਫਿਰ ਤੁਹਾਡਾ ਝਾੜ ਹੈ, ਜੇ ਤੁਹਾਡੇ ਬੂਟੇ ਨਹੀਂ ਪੂਰੇ ਉਹ 'ਤੇ ਕੱਖ ਹੋਈ ਜਾਊਗਾ।
ਹਾਂ ਹਾਂ। ਠੀਕ ਹੈ ਜੀ। ਹੂੰ।
ਹਾਂ, ਇਹ ਚੀਜ਼ਾਂ ਦਾ ਸਾਨੂੰ ਦੂਜਾ ਇਹ ਲਸਣ ਜਿਹੜਾ ਲਾਲ ਹੈ, ਇਹਦੇ 'ਚ ਤੇਲ ਦੀ ਮਾਤਰਾ ਵੱਧ ਕਰਕੇ ਛਿੱਲਣਾ ਬੜਾ ਸੌਖਾ। ਸਾਡੀਆਂ ਜਿਹੜੀਆਂ ਘਰੇਲੂ ਭੈਣਾਂ ਹੈ, ਸਾਡੀਆਂ ਮਾਤਾਵਾਂ ਹੈ, ਸਭ ਤੋਂ ਵੱਧ ਸਾਡਾ ਮਾਲਵਾ ਜਿਹੜਾ ਬੈਲਟ ਹੈ, ਸਭ ਤੋਂ ਵੱਧ ਉਹ ਇਹ ਲਾਲ ਲਸਣ ਨੂੰ ਪਸੰਦ ਕਰਦੇ ਆ।
ਠੀਕ ਹੈ ਜੀ।
ਹੁਣ ਸਾਡਾ ਮਾਝਾ ਦੁਆਬਾ ਵੀ ਇਹਨੂੰ ਪਸੰਦ ਕਰਨ ਲੱਗ ਪਿਆ।
ਹੂੰ।
ਅਤੇ ਇਹਦੇ ਵੀ ਲਸਣ ਦੇ ਗੁਣ ਹਰੇਕ ਬੰਦੇ ਨੂੰ ਪਤਾ, ਆਮ ਦਾ ਸਭ ਤੋਂ ਵੱਡਾ ਹੁੰਦਾ ਤਜਰਬਾ ਬੋਲਦਾ ਹਮੇਸ਼ਾ ਅਤੇ ਸਿਆਣਪ ਸੁਣਦੀ।
ਹਾਂ ਹਾਂਜੀ ਹਾਂਜੀ।
ਸਾਡੇ ਬਜ਼ੁਰਗ ਕਹਿੰਦੇ ਵੀ ਸਾਰੇ ਕਹਿੰਦੇ ਯਾਰ ਲਾਲ ਲਸਣ ਹੀ ਲਿਆਓ, ਯਾਰ ਲਾਲ ਲਸਣ ਹੀ ਲਿਆਓ।
ਹਾਂਜੀ।
ਹਾਂ, ਇਹ ਮੰਡੀ ਜੇ ਮੰਡੀ ਲੈ ਜਾਈਏ ਸਭ ਤੋਂ ਪਹਿਲਾਂ ਇਹੀ ਵਿਕਣਾ, ਉਹ ਦੂਜਾ ਫਿਰ ਬਾਅਦ 'ਚ ਚਿੱਟਾ ਵਿਕਦਾ ਰਿਹਾ।
ਇਹ ਠੀਕ ਹੈ ਜੀ। ਇਹ ਲਸਣ ਦੀ ਇੱਕ ਤੁਸੀਂ ਪਿਛਲੀ ਵੀਡੀਓ 'ਚ ਕਹਾਵਤ ਵੀ ਦੱਸੀ ਸੀਗੀ, ਉਹ ਮਾੜਾ ਦੁਬਾਰਾ ਰਿਪੀਟ ਕਰੋਗੇ ਜੀ?
ਹਾਂਜੀ, ਇਹ ਤਾਂ ਬੀਜ ਜਿਹੜਾ ਹੈਗਾ ਨਾ ਉਹ ਖੇਤੀ ਦਾ ਮੁੱਢਲਾ ਆਧਾਰ ਹੈ। ਕਿਸੇ ਵੀ ਚੀਜ਼ ਦਾ ਜੇ ਤੁਹਾਨੂੰ ਬੀਜ ਚੰਗਾ ਮਿਲ ਗਿਆ, ਤੁਹਾਡਾ ਝਾੜ ਆਟੋਮੈਟਿਕਲੀ ਮਿਲ ਜਾਣਾ।
ਹਾਂਜੀ।
ਬੀਜ ਹਮੇਸ਼ਾ ਹੀ ਤੁਸੀਂ ਬੀਜ ਬੀਜੋ ਚੁਣ ਕੇ ਅਤੇ ਪਾਣੀ ਪੀਓ ਪੁਣ ਕੇ।
ਠੀਕ ਹੈ ਜੀ।
ਅਤੇ ਖੇਤੀ ਦਾ ਜਿਹੜਾ ਮੁੱਢਲਾ ਸਾਰਾ ਬੀਜ 'ਤੇ ਡਿਪੈਂਡ ਹੈ। ਜੇ ਬੀਜ ਤੁਹਾਨੂੰ ਵਧੀਆ ਮਿਲ ਗਿਆ, ਤੁਹਾਡੀ ਖੇਤੀ ਸਕਸੈਸ, ਉਹ ਹੀ ਤੁਸੀਂ ਕਾਮਯਾਬ ਹੋ ਜਾਣਾ ਬਿਲਕੁਲ।
ਤੇ ਵੀਰੋ ਜਿਹੜੇ ਆਪਾਂ ਗੱਲ ਕਰਾਂਗੇ ਬੀ ਜਿਹੜਾ ਚੁਣ ਕੇ ਬੀਜਿਆ, ਉਹਦਾ ਜਿਹੜਾ ਨਤੀਜਾ ਤੁਹਾਡੇ ਸਾਹਮਣੇ ਆ, ਬਹੁਤ ਮੋਟੀ ਗੰਢੀ ਆਈ ਲਾਲ, ਤੇ ਹਜੇ ਹਜੇ ਹੋ ਰਹੇ ਨੇ ਹੋਣਾ, ਕਿਉਂਕਿ ਛਾਵੇਂ ਸੁਕਾ ਰਹੇ ਆ।
ਅਤੇ ਲਾਲ ਇਹਨੇ ਹਜੇ ਹੋਣਾ ਹੈ, ਕਹਿੰਦਾ ਮਤਲਬ ਜੇ ਜਿਵੇਂ ਪੱਤੇ ਪੱਤੇ ਸੁੱਕਣਗੇ ਹੌਲੀ ਹੌਲੀ, ਇਹਨੇ ਪੂਰਾ ਇਹ ਨਾਭੀ ਹੋ ਜਾਊਗਾ, ਪੂਰਾ ਜਾਮਣੀ ਗੂੜਾ, ਅੰਦਰੋਂ ਵੀ ਅਤੇ ਬਾਹਰੋਂ ਵੀ।
ਠੀਕ ਆ ਜੀ। ਤੇ ਇਹਦਾ ਜਿਹੜਾ ਸੀਡ ਆ ਜੀ, ਜਿਹੜੇ ਨਵੇਂ ਵੀਰ ਆਪਣੇ ਕੋਈ ਕਿਸਾਨ ਲਸਣ ਦੀ ਗਾਂਹ ਖੇਤੀ ਕਰਨਾ ਚਾਹੁੰਦੇ ਆ, ਤੇ ਤੁਸੀਂ ਇਹ ਸੀਡ ਦੇ ਸਕਦੇ ਹੋ, ਕਦੋਂ ਦੇ ਸਕਦੇ ਹੋ?
ਸੀਡ ਜੀ ਵੇਖੋ, ਜਿਹੜਾ ਮੰਡੀ ਦਾ ਉਤਰਾਅ ਚੜ੍ਹਾਅ ਉਹਦਾ ਆਉਂਦਾ ਰਹਿੰਦਾ ਵਾ, ਕਿਤੇ ਕਿਤੇ ਬਾਹਲਾ ਡਾਊਨ ਆ ਜਾਂਦਾ, ਪਰ ਇਹ ਲਸਣ ਦਾ ਕੋਈ ਬਾਹਲਾ ਅੱਜ ਤੱਕ ਫਰਕ ਨਹੀਂ ਪਿਆ ਵੀ ਇਹ ਥੋੜ੍ਹਾ ਮੰਦਾ ਵਿਕਿਆ ਹੋਵੇ।
ਠੀਕ ਹੈ ਜੀ।
ਹਾਂ, ਇਹ ਇਹਦਾ ਬੀਜ ਆਮ ਬੰਦਿਆਂ ਕੋਲੇ ਹੈ ਹੀ ਨਹੀਂ ਬਾਹਲਿਆਂ ਕੋਲੇ। ਅਤੇ ਅਸੀਂ ਕਹਿੰਦੇ ਵੀ ਇਹਦਾ ਹਰੇਕ ਬੰਦੇ ਨੂੰ ਇਹ ਲਸਣ ਘਰ ਜੋਗਾ ਦਾ ਬੀਜਣਾ ਚਾਹੀਦਾ।
ਅੱਛਾ ਜੀ। ਠੀਕ ਹੈ ਜੀ।
ਅਸੀਂ ਵੇਚਦੇ ਟਰਾਲੀਆਂ 'ਚ ਹੈ ਕਿਸਾਨ, ਮਾਰ ਕਿਤੇ ਕਹਿੰਦੇ ਅਸੀਂ ਵੇਚਦੇ ਟਰਾਲੀਆਂ 'ਚ, ਲਿਆਉਣੇ ਲਿਫਾਫਿਆਂ 'ਚ।
ਹਾਂ ਹਾਂ,
ਵੀ ਕਹਿਣ ਦਾ ਮਤਲਬ ਸਾਨੂੰ ਹਲਦੀ ਜਿਹੜੀ ਥੋੜ੍ਹੀ ਬਹੁਤੀ ਆ ਉਹ ਵੀ ਆਪਦੀ ਮਰਲਾ ਡੂਢ ਮਰਲਾ, ਲਸਣ ਵੀ ਦੋ ਕੁ ਮਰਲੇ ਜਿੰਨੀ ਕੁ ਤੁਹਾਡੀ ਘਰੇ ਲਾਗਤ ਹੈ ਉਨੀ ਕੁ ਥੋੜ੍ਹੀ ਮਿਰਚ, ਸਾਰੀ ਸਬਜ਼ੀ ਵੀ ਘਰ ਜੋਗੀ ਲਾਉਣੀ ਚਾਹੀਦੀ ਹੈ।
ਸਹੀ ਆ।
ਨਹੀਂ ਝੋਲਾ ਆ ਭਰਦਾ ਨਹੀਂ ਉਹ ਇੱਕ, ਉਹ ਪੰਜ ਸੱਤ ਹਜ਼ਾਰ ਰੁਪਈਆ, ਉਹ ਪੰਜ ਸੱਤ ਦਸ ਹਜ਼ਾਰ ਨਹੀਂ ਭਰਦਾ ਕੀ ਨਹੀਂ।
ਹਾਂਜੀ ਹਾਂ, ਸਹੀ।
ਜਿਹੜੀ ਚੀਜ਼ ਸਾਡੇ ਪੰਜਾਬ 'ਚ ਨਹੀਂ ਹੁੰਦੀ ਉਹ ਤਾਂ ਚਲੋ ਆਪਾਂ ਨੂੰ ਮੁੱਲ ਲਿਆਉਣੀ ਪੈਣੀ ਹੈ। ਜਿਹੜੀਆਂ ਚੀਜ਼ਾਂ ਆਪਣੇ ਖੇਤ 'ਚ ਹੁੰਦੀਆਂ ਉਹ ਤਾਂ ਆਪਾਂ ਨੂੰ ਘਰੇ ਬੀਜਣੀਆਂ ਚਾਹੀਦੀਆਂ।
ਹੂੰ,
ਅਤੇ ਲਸਣ ਥੋੜ੍ਹਾ ਬਹੁਤਾ ਲਾਲ ਹੀ ਬੀਜਣਾ ਚਾਹੀਦਾ, ਇਹਦਾ ਝਾੜ ਚਿੱਟੇ ਚਿੱਟੇ ਨੂੰ ਝਾੜ ਤੋਂ ਥੋੜ੍ਹਾ ਘੱਟ ਹੈ, ਪਰ ਪੈਣਾ ਤਾਂ ਗ੍ਰਾਮਾਂ 'ਚ ਹੀ ਹੈ ਯਾਰ।
ਠੀਕ ਹੈ ਜੀ। ਹਾਂ ਹਾਂ,
ਸਭ ਇਹ ਤਾਂ ਵਧੀਆ ਚੀਜ਼ ਪੌਸ਼ਟਿਕ ਖਾਣੀ ਚਾਹੀਦੀ ਆਪਾਂ ਨੂੰ।
ਠੀਕ ਹੈ ਜੀ। ਤੇ ਇਹ
ਜੇ ਕਿਸਾਨ ਕਿਸਾਨ ਸਭ ਤੋਂ ਵੱਡਾ ਡਾਕਟਰ ਹੈ ਦੁਨੀਆ ਦਾ, ਜੇ ਆਪ ਹੀ ਡਾਕਟਰ ਬਿਮਾਰ ਹੋ ਗਿਆ, ਠੀਕ ਹੈ ਨਹੀਂ, ਇਹ ਅੰਨਦਾਤਾ ਹੈ ਵੀ ਇਹਨੇ ਲੋਕਾਂ ਦਾ ਢਿੱਡ ਭਰਨਾ ਹਰ ਪੱਖੋਂ, ਅਤੇ ਇਹਨੂੰ ਤਾਂ ਵਧੀਆ ਪੌਸ਼ਟਿਕ ਚੀਜ਼ ਪੈਦਾ ਕਰਨੀ ਚਾਹੀਦੀ ਹੈ, ਗੁਣਾਂ ਦਾ ਭਰਪੂਰ ਹੋਵੇ ਉਹ, ਪਹਿਲਾਂ ਆਪ ਵਧੀਆ ਖਾਵੇ ਅਤੇ ਜਿਹੜੇ ਉਹਨਾਂ ਦੇ ਦੂਜੇ ਆਪਣੀ ਜਨਤਾ ਉਹਨਾਂ ਵਾਸਤੇ ਵਧੀਆ ਪੈਦਾ ਕਰੇ।
ਹਾਂ ਜੀ, ਹਾਂਜੀ ਹਾਂਜੀ। ਇਹਦਾ ਸੀਡ ਫਿਰ ਆਪਾਂ ਨੂੰ ਗਾਂਹ ਸੇਲ ਕਰੋਗੇ ਜੀ ਤੁਸੀਂ?
ਇਹਦਾ ਸੀਡ ਜੀ ਹੁਣ ਲੋਕੀ ਮੰਗੀ ਮੁੰਗੀ ਜਾਂਦੇ ਖਾਣ ਖੂਨ ਵਾਲੇ, ਅਤੇ ਇੱਕ ਮਹੀਨੇ ਬਾਅਦ ਲਸਣ ਦਾ ਪਟਾਈ ਤੋਂ ਵੀਹ ਕੁ ਦਿਨ ਬਾਅਦ ਇਹ ਲਸਣ ਆਪਦਾ ਪੂਰਾ ਸਾਈਜ਼ ਪੱਤਿਆਂ ਦਾ ਲੈ ਲੂਗਾ ਅਸਰ, ਜਦੋਂ ਲੋ ਵਗਣ ਲੱਗ ਪਈ, ਅਤੇ ਉਹਨੂੰ ਜਿਹੜੇ ਮੰਗਦੇ ਕਾਹਲੀ ਜਾਏ ਉਹ ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ, ਪੱਤਿਆਂ ਦੀ ਕਾਟ ਕੱਢ ਦਾਂਗੇ ਵੱਖਰੀ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਤੇ ਠੀਕ ਆ ਜੀ। ਤਾਂ ਵੀਰੋ, ਤੁਸੀਂ ਜਿੰਨੇ ਵੀ ਭਰਾਵਾਂ ਨੇ ਗਾਂਹ ਲਸਣ ਦੀ ਖੇਤੀ ਕਰਨੀ ਆ ਲਾਲ ਲਸਣ ਦੀ, ਤਾਂ ਡਾਕਟਰ ਸਾਹਿਬ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਮੈਂਸ਼ਨ ਕਰਾਂਗੇ। ਤੇ ਡਾਕਟਰ ਸਾਹਿਬ, ਤੁਸੀਂ ਆਪ ਖੁਦ ਵੀ ਨੰਬਰ ਆ ਜਿਹੜਾ ਤੁਸੀਂ ਆਪਦਾ ਬੋਲ ਦਿਓ ਵੀ ਤੁਹਾਡੇ ਨਾਲ ਸਿੱਧਾ ਜਿਹੜਾ ਜਿੰਨੇ ਵੀ ਭਰਾ ਰਾਬਤਾ ਕਾਇਮ ਕਰ ਸਕਣ।
ਮੇਰਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਉਣਾਹਠ ਪਚਾਨਵੇਂ ਦੋ ਸੌ ਇੱਕੀ,
ਠੀਕ ਆ ਜੀ।
ਇਹ ਮੇਰਾ ਨੰਬਰ ਹੈ।
ਤਾਂ ਡਾਕਟਰ ਸਾਹਿਬ ਨੇ ਨੰਬਰ ਆਪਦਾ ਸਕਰੀਨ ਤੇ ਵੀ ਆਪਾਂ ਮੈਂਸ਼ਨ ਕਰ ਦਿਆਂਗੇ ਜੀ, ਤੇ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਜਿੰਨਾ ਵੀ ਕੋਈ ਸੀਡ ਚਾਹੀਦਾ ਹੋਇਆ ਜਾਂ ਤੁਸੀਂ ਲੇਟ ਚ ਲਾਉਣਾ ਹੈ, ਗਾਂਹ ਇਹਨਾਂ ਨੇ ਜੂਨ ਜੁਲਾਈ ਦੇ ਵਿੱਚ ਜਾ ਕੇ ਜਿਹੜਾ ਲਸਣ ਬੀਜ ਵਾਸਤੇ ਸੇਲ ਕਰਨਾ, ਤਾਂ ਤੁਸੀਂ ਲੈ ਸਕਦੇ ਹੋ ਜੀ। ਬਣੇ ਰਹੋ ਜੀ ਪੇਜ ਨਾਲ ਤੇ YouTube channel ਨਾਲ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।